ਨਹੀਂ, ਹੁਣ ਨਹੀਂ ਡਰ ਲੱਗਦਾ ਵੀ ਚਲੋ ਪਹਿਲਾਂ ਤਾਂ ਛੋਟੇ ਸੀਗੇ ਉਦੋਂ ਤਾਂ ਮਾੜਾ ਮੋਟਾ ਚਲੋ ਠੀਕ ਹੈ। ਫਿਰ ਜਦੋਂ ਪਾਪਾ ਸਾਨੂੰ ਨਾਲ ਮੇਲਿਆਂ ਤੇ ਲਿਆਉਣ ਲੱਗ ਗਏ ਤੇ ਇੱਥੇ ਘੋੜੇ ਵੇਖਣ ਲੱਗ ਗਏ, ਸਾਰੇ ਬਾਰੇ ਜਾਣਕਾਰੀ ਲੈਣ ਲੱਗ ਗਏ, ਉਸ ਤੋਂ ਬਾਅਦ ਤਾਂ ਜਮਾਂ ਹੀ ਨਹੀਂ।
ਇਹਦੇ ਤੇ ਘੋੜਸਵਾਰੀ ਵੀ ਪੁੱਤ ਕਰ ਲੈਂਦੇ?
ਹਾਂਜੀ, ਘੋੜਸਵਾਰੀ ਇੱਥੇ ਕਰ ਲਈਦੀ ਆ।
ਇਕੱਲੇ ਆਪ ਚਲਾ ਤੋਰ ਲੈਂਦੇ?
ਹਾਂਜੀ ਹਾਂਜੀ ਹਾਂਜੀ।
ਤੇ ਜੇ ਪੁੱਤ ਗੱਲ ਕਰੀਏ ਜਿਹੜਾ ਹੁਣ ਸ਼ੋਅ ਹੁੰਦੇ ਆ ਵੀ ਘੋੜੇ ਘੋੜੀਆਂ ਚੈਂਪੀਅਨ ਆਉਂਦੇ ਆ, ਉਹਦੇ 'ਚ ਵੀ ਆਪਾਂ?
ਹਾਂਜੀ, ਇਹ ਸੁਨਾਮ ਜਦੋਂ ਹੁੰਦਾ ਸੀ ਤੇ ਉਦੋਂ 2015, 2016, 2017 ਚ ਇਹ 3 ਸਾਲ ਆਲ ਇੰਡੀਆ ਚੈਂਪੀਅਨ ਰਹਿ ਚੁੱਕਿਆ ਵੀ ਜਦੋਂ ਸਰਕਾਰੀ ਮੇਲੇ ਕਰਵਾਉਂਦੇ ਸੀ ਬਾਦਲ ਸਾਹਿਬ।
ਠੀਕ ਹੈ, ਠੀਕ ਹੈ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਦੋਸਤੋ, ਅੱਜ ਆਪਾਂ ਆਏ ਸੀਗੇ ਮਾਘੀ ਦੇ ਮੇਲੇ ਤੇ ਸ੍ਰੀ ਮੁਕਤਸਰ ਸਾਹਿਬ। ਆਪਾਂ ਬਾਈ ਕੋਲੇ ਖੜੇ ਹਾਂ, ਇਹਨਾਂ ਦੀ ਪਿਛਲੇ ਸਾਲ ਵੀ ਵੀਡੀਓ ਪਾਈ ਸੀ, ਉਹ ਵੀਡੀਓ ਨੂੰ ਤੁਸੀਂ ਬਹੁਤ ਲਾਈਕ ਕੀਤਾ, ਬਹੁਤ ਸ਼ੇਅਰ ਕੀਤਾ। ਅੱਜ ਫੇਰ ਆਪਾਂ ਬਾਈ ਕੋਲੇ ਪਹੁੰਚੇ ਆ। ਬਾਈ ਹੈਗੇ ਆ ਦੋਦਾ ਕੌਣੀ ਤੋਂ। ਅੱਜ ਬਾਈ ਦੀ ਨਾਲ ਬੇਟੀ ਵੀ ਆਈ ਆ, ਬਹੁਤ ਖੁਸ਼ੀ ਦੀ ਗੱਲ ਹੈ। ਸਾਡੀਆਂ ਧੀਆਂ ਭੈਣਾਂ ਵੀ ਮੂਹਰੇ ਆ ਰਹੀਆਂ, ਆਉਣਾ ਵੀ ਚਾਹੀਦਾ। ਸਾਰੀਆਂ ਆਪਾਂ ਕਰਾਂਗੇ ਗੱਲਾਂ ਬਾਤਾਂ, ਵੀਡੀਓ ਨਾਲ ਜੁੜੇ ਰਹੋ ਜੇ। ਪਹਿਲਾਂ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ ਜੀ?
ਹਾਂਜੀ, ਬਹੁਤ ਵਧੀਆ ਜੀ, ਸਿਹਤ ਬਹੁਤ ਵਧੀਆ, ਓਕੇ ਜੀ।
ਸਿਹਤਾਂ ਠੀਕ ਹੈ ਜੀ? ਕਿੱਦੇ ਆਏ ਸੀ ਬਾਈ ਆਪਾਂ ਮਾਘੀ ਦੇ ਮੇਲੇ ਤੇ?
ਅਸੀਂ ਬਾਈ ਜੀ ਕੱਲ੍ਹ ਆਏ ਸੀ ਘੋੜਾ ਲੈ ਕੇ, ਤਿਆਰੀ ਕਰਦਿਆਂ ਨੂੰ ਤਾਂ 6-7 ਦਿਨ ਹੀ ਹੋ ਗਏ ਜੀ।
ਠੀਕ ਹੈ ਬਾਈ। ਹਾਂ, ਫਿਰ ਸਾਰਾ ਸਮਾਨ ਜਿਵੇਂ ਘੋੜੇ ਦਾ ਜੋ ਰਾਸ਼ਨ ਲਿਆਉਣਾ ਪੈਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਕਿਹੜੇ ਕਿਹੜੇ ਜਾਨਵਰ ਲਏ ਅੱਜ ਮੇਲੇ ਤੇ ਆਪਾਂ?
ਆਪਾਂ ਬਾਈ ਜੀ ਅਲੀਗੌਂਡਰ ਲੈ ਕੇ ਆਏ ਆ, ਆਪਣਾ ਬਸ਼ੇਰੀ ਆ ਬਾਈ ਵਿਜੇ ਰਾਜ ਦੀ ਮਾਰਵਾੜੀ, ਨਾਲ ਨਾਲ ਰਤਨਾਕਰ ਲੈਣ ਦੀ ਮਾਰਵਾੜੀ ਬਸ਼ੇਰੀ ਆ, ਦੋ ਬਸ਼ੇਰੀਆਂ ਮੰਨ ਲਓ ਵੀ ਅਰਜਨ ਦੀਆਂ।
ਠੀਕ ਹੈ, ਠੀਕ ਹੈ ਬਾਈ, ਠੀਕ ਹੈ, ਠੀਕ ਹੈ, ਠੀਕ ਹੈ ਬਾਈ।
ਹਾਂਜੀ
ਬਾਕੀ ਬਾਈ ਬਹੁਤ ਵਧੀਆ ਲੱਗਿਆ ਸਾਡੀ, ਤੁਸੀਂ ਬੇਟੀ ਨੂੰ ਵੀ ਆਪਣੀ ਬੇਟੀ ਨੂੰ ਨਾਲ ਲੈ ਕੇ ਆਏ ਹੋ। ਹੋਰ ਵੀ ਆਪਾਂ ਵੇਖਦੇ ਹਾਂ ਵੀ ਤਿੰਨ ਚਾਰ ਕੁੜੀਆਂ ਹੋਰ ਵੀ ਸੋਸ਼ਲ ਮੀਡੀਆ ਤੇ ਅਕਾਊਂਟ ਚਲਾਉਂਦੀਆਂ, ਬਹੁਤ ਮੂਹਰੇ ਆ ਰਹੀਆਂ।
ਹਾਂਜੀ ਹਾਂ ਹਾਂਜੀ। ਬਾਈ
ਤੇ ਤੁਹਾਡੇ ਬਈ ਕਿਵੇਂ ਮਾਈਂਡ 'ਚ ਆਇਆ ਵੀ ਆਪਾਂ ਬੇਟੀ ਨੂੰ?
ਇਹ ਪਤਾ ਬਾਈ ਕੀ ਗੱਲ ਆ ਜੀ, ਇਹ ਮੰਨ ਲਓ ਬੇਟਾ ਤੇ ਬੇਟੀ ਇੱਕ ਚੀਜ਼ ਹੀ ਹੈ।
ਸਹੀ ਹੈ ਬਈ, ਹਾਂਜੀ, ਠੀਕ ਹੈ ਬਈ,
ਜਿਹੜਾ ਘੋੜੇ ਦਾ ਸ਼ੌਂਕ ਹੈ ਨਾ, ਇਹ ਸ਼ੌਂਕ ਹੈ ਸਰਦਾਰੀ। ਇੱਕ ਤਾਂ ਇਹਦੇ ਨਾਲ ਲੜਕਾ ਜਾਂ ਲੜਕੀ ਆ ਕਿਸੇ ਮਾੜੇ ਕੰਮ 'ਚ ਮਤਲਬ ਕਿ ਉਹਦਾ ਧਿਆਨ ਨਹੀਂ ਜਾਂਦਾ ਹੈਗਾ, ਤੇ ਸਟੱਡੀ ਵਾਲੇ ਪਾਸੇ ਹੀ ਵਧੀਆ ਰਹਿੰਦਾ ਹੈ।
ਸਹੀ ਹੈ ਬਈ, ਸਹੀ ਹੈ ਬਈ,
ਤੇ ਇਹਦੇ ਕਰਕੇ ਮੰਨ ਲਓ ਵੀ ਮੇਰੀ ਪਹਿਲਾਂ ਤੋਂ ਇਹ ਸੋਚ ਸੀ, ਮੈਂ ਆਪਦੇ ਬੱਚਿਆਂ ਨੂੰ ਮਤਲਬ ਕਿ ਇਹ ਲਾਈਨ ਦੇ ਵਿੱਚ ਪਾਉਣਾ, ਤੇ ਆਪਾਂ ਨੂੰ ਮਤਲਬ ਕਿ ਆਪਦਾ ਸ਼ੌਂਕ ਜੋ ਰਹਿ ਜਾਂਦੇ ਆ ਉਹ ਪਿਓ ਨੇ ਆਪਦੇ ਬੱਚਿਆਂ ਵੀ ਦੀ ਪੂਰੇ ਕਰਨੇ ਹੁੰਦੇ ਆ, ਤਾਂ ਕਰਕੇ ਮਤਲਬ ਕਿ ਮੈਂ ਇਹਨਾਂ ਨੂੰ ਜ਼ਿਆਦਾ ਘੋੜੇ ਵਾਲੇ ਪਾਸੇ ਗਾਈਡ ਕੀਤਾ ਹੈ।
ਠੀਕ ਹੈ ਬਈ, ਸਹੀ ਹੈ, ਸਹੀ ਹੈ ਬਈ, ਸਹੀ ਹੈ, ਠੀਕ ਹੈ ਬਈ। ਤੇ ਬੇਟੀ ਬਈ ਆਪਣੀ ਜਿਵੇਂ ਘਰੇ ਘੋੜ ਸਵਾਰੀ ਜਾਂ ਕਈ ਵਾਰੀ ਜਾਨਵਰ ਢਿੱਲਾ ਮਿੱਸਾ ਹੋ ਜਾਂਦਾ, ਵਧੀਆ ਦੇਖਭਾਲ ਕਰ ਲੈਂਦੇ ਆ?
ਹਾਂਜੀ, ਮਤਲਬ ਕਿ ਜਿਵੇਂ ਉਮਰ ਦੇ ਹਿਸਾਬ ਨਾਲ ਵੀ ਜਿਹੜੀ ਟੈਲਮੈਸ ਹੈਗੀ ਆ, ਚਲੋ ਡਾਕਟਰੀ ਲਾਈਨ ਤਾਂ ਨਹੀਂ ਆਪਾਂ ਨੇ ਇਹਨੂੰ ਹਜੇ ਦਿੱਤੀ।
ਠੀਕ ਹੈ। ਹਾਂ ਬਈ, ਉਹਨੂੰ ਜਾਨੀ ਦੇਖ ਲੈਂਦੇ ਵੀ ਅੱਜ ਜਾਨਵਰ ਅੱਜ ਢਿੱਲਾ ਜਾਂ ਪਤਾ ਲੱਗ ਜਾਂਦਾ।
ਹਾਂ, ਇੰਨਾ ਕੁ ਪਤਾ ਲੱਗ ਜਾਂਦਾ ਮਤਲਬ ਵੀ ਕੀ ਪ੍ਰੋਬਲਮ ਹੈ, ਕੋਈ ਦਰਦ ਹੁੰਦਾ ਜਾਂ ਕੋਈ ਹੋਰ ਚੱਕਰ ਹੈ।
ਸਹੀ ਹੈ ਬਈ, ਸਹੀ ਹੈ ਬਈ,
ਹਾਂ, ਇਹਨਾਂ ਚੀਜ਼ਾਂ ਮਤਲਬ ਕਿ ਹੌਲੀ ਹੌਲੀ ਸਿਖਾਉਂਦੇ ਆ।
ਸਹੀ ਹੈ ਬਈ,
ਕਿਉਂ ਜੇ ਆਪਾਂ ਘੜੇ ਦੇ ਵਿੱਚ ਇੱਕੋ ਦਮ ਪਾਣੀ ਪਾ ਦਾਂਗੇ, ਘੜਾ ਉਛਲੂਗਾ।
ਸਹੀ ਹੈ ਬਈ, ਸਹੀ,
ਉਹਦੇ ਵਿੱਚ ਜੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ ਨਾ, ਉਹ ਬੱਚਾ ਉਹਨੂੰ ਗੱਲ ਨੂੰ ਜ਼ਿਆਦਾ ਕੈਚ ਕਰਦਾ।
ਠੀਕ ਹੈ ਬਈ। ਤੇ ਅਸੀਂ ਬੇਟੀ ਤੋਂ ਪੁੱਛੀਏ ਵੀ ਸਾਰਾ ਇਹਨਾਂ ਨੂੰ ਪਤਾ ਘੋੜੇ ਬਾਰੇ ਕੀ ਹੈ?
ਹਾਂਜੀ ਹਾਂਜੀ ਹਾਂਜੀ, ਜ਼ਿਆਦਾ ਮਤਲਬ ਕਿ ਇਹੀ ਦੱਸਦੇ ਆ।
ਠੀਕ ਹੈ ਜੀ। ਹਾਂਜੀ ਪੁੱਤ, ਕੀ ਹਾਲ ਹੈ ਜੀ?
ਹਾਂਜੀ, ਵਧੀਆ ਚਾਚਾ ਜੀ।
ਕੀ ਨਾਮ ਆ ਪੁੱਤ ਤੁਹਾਡਾ?
ਜੈਸਮੀਨ ਕੌਰ ਬਰਾੜ।
ਜੈਸਮੀਨ ਜੀ। ਕਿਹੜੀ ਕਲਾਸ 'ਚ ਪੜ੍ਹਦੇ ਹੋ ਪੁੱਤ?
10th।
ਠੀਕ ਹੈ। ਤੇ ਪੁੱਤ, ਆਪਣਾ ਜਿਹੜੇ ਦਰਸ਼ਕ ਆਪਣੇ ਨਾਲ ਜੁੜੇ ਆ ਸੋਸ਼ਲ ਮੀਡੀਆ ਤੇ, ਉਹਨਾਂ ਨੂੰ ਘੋੜੇ ਬਾਰੇ ਜਾਣਕਾਰੀ ਦਿਓ, ਕਿੰਨੇ ਸਾਲ ਦਾ, ਕਿੰਨੀ ਹਾਈਟ ਹੈ?
ਇਹਦਾ ਨਾਮ ਅਲੀ ਗਾਉਂਡਰ ਆ।
ਠੀਕ ਹੈ ਜੀ।
ਇਹ ਹੈ, ਇਹਨੂੰ ਹੁਣ 13ਵਾਂ ਸਾਲ ਲੱਗ ਗਿਆ 2 ਅਕਤੂਬਰ ਨੂੰ। ਤੇ ਇਹਦੀ ਹਾਈਟ ਹੈਗੀ ਹੈ 65 ਪਲੱਸ।
ਠੀਕ ਹੈ।
ਤੇ ਜੇ ਆਪਾਂ ਬਲੱਡ ਲਾਈਨ ਬਾਰੇ ਗੱਲ ਕਰੀਏ, ਇਹ ਮਾਲਖੇੜੀ ਵਾਲੇ ਘੋੜੇ ਦਾ ਬੱਚਾ, ਹਬੋਰ ਵਾਲੇ ਵੱਡੇ ਘੋੜੇ ਦਾ ਪੋਤਾ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਮਾਂ ਇਹਦੀ ਅੰਕਲ ਮਿੰਟੂ ਕੋਲ ਜਿਹੜਾ ਸੂਰਜ ਘੋੜਾ ਸੀ ਉਹਦੀ ਧੀ ਆ।
ਠੀਕ ਹੈ।
ਨਾਨੀ ਇਹਦੀ ਭਾਨੇ ਵਾਲੇ ਘੋੜੇ ਦੀ ਆ।
ਦੇਖ ਸਕਦੇ ਹੋ ਬਾਕੀ ਦਰਸ਼ਕੋ ਤੁਸੀਂ, ਕੰਨ ਵੀ ਜਮਾਂ ਛੋਟੇ ਆ ਤੇ ਪੂਰੇ ਅੱਗੋਂ ਕੁੰਡੇ ਆ ਤੇ ਰੰਗ ਵੀ ਜਮਾਂ ਚਿੱਟਾ ਦੁੱਧ ਵਰਗਾ। ਤੇ ਬਾਕੀ ਪੁੱਤ, ਜੇ ਗੱਲ ਕਰੀਏ ਬਈ ਜਿਹੜੀਆਂ ਇਹ ਤੋਂ ਘੋੜੀਆਂ ਮੰਨ ਲਓ ਕ੍ਰਾਸ ਹੁੰਦੀਆਂ ਲੱਗਦੀਆਂ, ਉਹਨਾਂ ਦੇ ਬੱਚੇ ਆ ਜਿਹੜੇ ਉਹ ਕਿਵੇਂ ਆਉਂਦੇ ਆ?
ਇਹਦੇ 90% ਇਹਦੀਆਂ ਬਸ਼ੇਰੀਆਂ ਹੀ ਆਉਂਦੀਆਂ।
ਓਕੇ।
ਤੇ ਬਸ਼ੇਰੇ ਬਹੁਤ ਘੱਟ ਆਉਂਦੇ ਆ, ਪਰ ਜਿਹੜੇ ਆਉਂਦੇ ਆ ਉਹ ਟੌਪ ਦੇ ਹੀ ਆਉਂਦੇ ਆ।
ਠੀਕ ਹੈ।
ਵੀ ਹਾਂਜੀ, ਵੀ ਮਜ਼ਬੂਤੀ 'ਚ ਵੀ ਸੋਹਣੇ ਵੀ ਹੁੰਦੇ ਆ ਤੇ ਕੱਦ ਵੀ ਉਹਨਾਂ ਦਾ ਪੂਰਾ ਲੰਮਾ ਹੀ ਜਾਂਦਾ।
ਸਹੀ ਹੈ। ਠੀਕ ਹੈ। ਪੁੱਤ, ਜੇ ਗੱਲ ਕਰੀਏ ਵੀ ਤੁਹਾਨੂੰ ਘੋੜੇ ਤੇ ਘੋੜੀਆਂ ਦਾ ਸ਼ੌਂਕ ਪੈ ਗਿਆ ਜੀ, ਤੇ ਤੁਹਾਨੂੰ ਡਰ ਨਹੀਂ ਲੱਗਦਾ? ਤੁਹਾਡੀ ਏਜ ਵੀ ਘੱਟ ਹੈ।
ਨਹੀਂ, ਹੁਣ ਨਹੀਂ ਡਰ ਲੱਗਦਾ ਵੀ ਚਲੋ ਪਹਿਲਾਂ ਤਾਂ ਛੋਟੇ ਸੀਗੇ ਉਦੋਂ ਤਾਂ ਮਾੜਾ ਮੋਟਾ ਚਲੋ ਠੀਕ ਹੈ। ਫਿਰ ਜਦੋਂ ਪਾਪਾ ਸਾਨੂੰ ਨਾਲ ਮੇਲਿਆਂ ਤੇ ਲਿਆਉਣ ਲੱਗ ਗਏ ਤੇ ਇੱਥੇ ਘੋੜੇ ਵੇਖਣ ਲੱਗ ਗਏ, ਸਾਰੇ ਬਾਰੇ ਜਾਣਕਾਰੀ ਲੈਣ ਲੱਗ ਗਏ, ਉਸ ਤੋਂ ਬਾਅਦ ਤਾਂ ਜਮਾਂ ਹੀ ਨਹੀਂ।
ਇਹਦੇ ਤੇ ਘੋੜਸਵਾਰੀ ਵੀ ਪੁੱਤ ਕਰ ਰਹੇ ਹੋ?
ਹਾਂਜੀ, ਘੋੜਸਵਾਰੀ ਇੱਥੇ ਕਰ ਲਈਦੀ ਆ।
ਇਕੱਲੇ ਆਪ ਚਲਾ ਤੋਰ ਲੈਂਦੇ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਜੇ ਪੁੱਤ ਗੱਲ ਕਰੀਏ ਜਿਹੜਾ ਹੁਣ ਸ਼ੋਅ ਹੁੰਦੇ ਆ ਵੀ ਘੋੜੇ ਘੋੜੀਆਂ ਚੈਂਪੀਅਨ ਆਉਂਦੇ ਆ, ਉਹਦੇ 'ਚ ਵੀ ਆਪਾਂ?
ਹਾਂਜੀ, ਇਹ ਸੁਨਾਮ ਜਦੋਂ ਹੁੰਦਾ ਸੀ ਤੇ ਉਦੋਂ 2015, 2016, 2017 ਚ ਇਹ 3 ਸਾਲ ਆਲ ਇੰਡੀਆ ਚੈਂਪੀਅਨ ਰਹਿ ਚੁੱਕਿਆ ਵੀ ਜਦੋਂ ਸਰਕਾਰੀ ਮੇਲੇ ਕਰਵਾਉਂਦੇ ਸੀ ਬਾਦਲ ਸਾਹਿਬ।
ਠੀਕ ਹੈ। ਠੀਕ ਹੈ ਜੀ।
ਹਾਂਜੀ।
ਇੱਕ ਅਲਟਾਲੀਅਨ ਦੇ ਬਾਰੇ ਦੱਸੋ ਜੀ, ਕੀ ਅਲਟਾਲੀਅਨ ਸੀ ਬਈ ਉਹ?
ਸਟਾਲੀਅਨ।
ਸਟਾਲੀਅਨ।
ਸਟਾਲੀਅਨ, ਸਟਾਲੀਅਨ ਬਾਰੇ ਦੱਸੋ ਜੀ।
ਵੀ ਸਟਾਲੀਅਨ ਉਹਨੂੰ ਕਹਿੰਦੇ ਜਿਹਨੇ ਆਪਣੇ ਤੋਂ ਚੰਗੇ ਬੱਚੇ ਪੈਦਾ ਕੀਤੇ ਹੋਣ।
ਠੀਕ ਹੈ।
ਹਾਂਜੀ, ਉਹਨੂੰ ਸਟਾਲੀਅਨ।
ਅੱਛਾ, ਇਹ ਘੋੜੇ ਦੇ ਜਿਹੜੇ ਇਦੂ ਚੰਗੇ ਬੱਚੇ ਆਏ ਕੋਲ?
ਹਾਂਜੀ।
ਘੋੜੇ ਨੇ ਬਈ ਜੀ ਜਿਹੜੇ ਮੰਨ ਲਾ ਵੀ ਵੱਧ ਹਾਈਟ, ਆਪਦੇ ਤੋਂ ਵੱਧ ਹਾਈਟ ਦੇਤੀ, ਚੰਗੇ ਬੱਚੇ ਦੇਤੇ, ਚੰਗੀਆਂ ਬਛੇਰੀਆਂ ਪੈਦਾ ਕਰਤੀਆਂ, ਬਰੀਡ ਕਰਤਾ, ਉਹਨੂੰ ਮੰਨ ਲਓ ਬਈ ਸਟਾਲੀਅਨ ਕਹਿੰਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ। ਮੰਨ ਲਓ ਜਿਹੜੇ ਇਹਦੇ ਗਾਂਹ ਬੱਚੇ ਆਏ ਵੀ ਉਹਨਾਂ ਦੀ ਇਦੋਂ ਵੀ ਹਾਈਟ ਵੱਧ ਆਈ ਹੈ?
ਹਾਈਟ ਵੱਧ ਆਊਗੀ ਵੀ ਚੰਗਾ ਮਤਲਬ ਕਿ ਪ੍ਰੋਡਿਊਸ ਬਹੁਤ ਬਹੁਤ ਜ਼ਿਆਦਾ 70 ਇੰਚ ਤੱਕ, 71 ਇੰਚ ਤੱਕ।
ਆਈ ਆ ਬਈ ਆਪਣੇ? ਇਹਦੇ ਫਿਰ ਬੱਚੇ ਵੀ ਹੋਰ ਕਿਹੜੇ ਕਿਹੜੇ ਏਰੀਏ 'ਚ ਹੈ?
ਆਪਣਾ ਸੁਨਾਮ ਏਰੀਏ 'ਚ ਇਹ ਜ਼ਿਆਦਾਤਰ ਉੱਥੇ ਆਪਣਾ ਬਰੀਡ ਹੋਇਆ ਘੋੜਾ ਇਹ।
ਠੀਕ ਹੈ।
ਹਰਿਆਣੇ 'ਚ ਪਟਿਆਲਾ ਏਰੀਆ ਹੋ ਗਿਆ, ਸੁਨਾਮ ਦਾ ਏਰੀਆ ਹੋ ਗਿਆ, ਤੇ ਉੱਥੇ ਜ਼ਿਆਦਾ ਇਹ ਹੋਇਆ ਇਹ 10 ਸਾਲ ਤੱਕ।
ਠੀਕ ਹੈ। ਉਹਨਾਂ ਦੀ ਹਾਈਟ ਵੀ ਉਹਨਾਂ ਦੀ ਕਿੰਨੀ ਕੁ ਹੈ ਜਿਹਦੇ ਬੱਚਿਆਂ ਦੀ?
ਇਹਦੇ ਬਾਈ 70 71 ਇੰਚ ਤੱਕ ਬੱਚੇ ਗਏ ਆ ਇਹਦੇ।
ਠੀਕ ਹੈ।
ਹਾਂਜੀ, ਜਿਹੜੀਆਂ ਬਸ਼ੇਰਾਂ ਦੀ ਹਾਈਟ ਤੋਂ ਚਲੋ ਮੰਨ ਲੈਂਦੇ ਆਪਾਂ ਆ ਜਾਂਦੀ ਇੰਨੀ, ਜਿਹੜੀ ਬਰੂਡ ਮੇਅਰ ਹੈ ਇਹਦੀਆਂ ਬਸ਼ੇਰੀਆਂ 64 ਇੰਚ ਤੋਂ ਲੈ ਕੇ ਮੰਨ ਲਓ ਵੀ 70 ਇੰਚ ਤੱਕ ਬਸ਼ੇਰੀਆਂ ਸੁਨਾਮ ਏਰੀਏ ਦੇ ਵਿੱਚ, ਉਸ ਏਰੀਏ ਵਿੱਚ ਆਮ ਹੀ ਖੜੀਆਂ ਲੋਕਾਂ ਦੇ ਆਪਣਾ ਘਰਾਂ ਦੇ ਵਿੱਚ।
ਠੀਕ ਹੈ। ਹਾਂਜੀ। ਠੀਕ ਹੈ ਬਈ। ਬਾਈ, ਜੇ ਫੀਸ ਦੀ ਗੱਲ ਕਰੀਏ, ਕਿੰਨੀ ਫੀਸ ਹੈ ਜੀ?
ਫੀਸ ਬਾਈ ਇਹਦੀ 25,000 ਰੁਪਈਆ।
ਠੀਕ ਹੈ।
ਹਾਂਜੀ, ਰੱਬ ਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਵੀ ਕੋਸ਼ਿਸ਼ ਇਹ ਕਰਾਂਗੇ, ਪਹਿਲੀ ਗੱਲ ਤਾਂ ਘੋੜੀ ਖਾਲੀ ਜਾਂਦੀ ਨਹੀਂ, ਕੋਸ਼ਿਸ਼ ਇਹ ਕਰਾਂਗੇ ਵੀ ਘੋੜੀ ਖਾਲੀ ਜਾਣ ਵੀ ਨਾ ਦੇਈਏ।
ਸਹੀ ਹੈ।
ਜੇ ਕਿਸੇ ਨੇ ਹੱਕ ਸੱਚ ਦੀ ਕਮਾਈ ਦਿੱਤੀ ਆਪਾਂ ਨੂੰ, ਉਹ ਤੋਂ ਮੂੰਹ ਮੋੜਨ ਦਾ ਆਪਣਾ ਫਰਜ਼ ਨਹੀਂ ਤੇ ਪ੍ਰਮਾਤਮਾ ਆਪਣੇ ਤੋਂ ਗਾਂਹ ਨਹੀਂ ਮੋੜਦਾ ਮੂੰਹ।
ਜੇ ਨਹੀਂ ਵੀ ਫੀਸ ਲੈ ਲਈ, ਇੱਕ ਮੰਨ ਲਓ ਬਈ ਹੋ ਗਈ ਵੀ ਮਹੀਨਾ 2 ਮਹੀਨੇ ਟੱਪ ਗਿਆ, ਕੁੜੀ ਨਹੀਂ ਰਹਿੰਦੀ, ਵੀ ਆਪਾਂ ਮੂੰਹ ਮੋੜ ਲਾਂਗੇ। ਉਹ ਸੱਚੇ ਪਾਤਸ਼ਾਹ ਦੀ ਮਿਹਰ ਹੈ ਵੀ ਨਾ ਇਹੋ ਜਿਹਾ ਹੋਵੇ ਤੇ ਨਾ ਆਪਾਂ ਨੂੰ ਇਹੋ ਜਿਹਾ ਕਰਨਾ ਪਵੇ ਕਦੇ ਕਿਸੇ ਨਾਲ।
ਨਹੀਂ, ਤੁਹਾਡੇ ਕਹਿਣ ਦਾ ਮਤਲਬ ਵੀ ਜੇ ਕਈ ਵਾਰੀ ਘੋੜੀ ਵਿਹਲੀ ਰਹਿ ਜਾਂਦੀ ਹੈ ਤੇ ਤੁਸੀਂ ਦੁਬਾਰਾ ਵੀ ਕ੍ਰਾਸ ਕਰਦੇ ਵੀ ਇੱਕੇ ਫੀਸ 'ਚ ਦੋ ਤਿੰਨ ਵਾਰੀ।
ਹਾਂਜੀ ਹਾਂ, ਇਹ ਦੋ ਨਹੀਂ ਤਿੰਨ ਵਾਰੀ ਵੀ ਛੱਡ ਦਾਂਗੇ। ਹਾਂਜੀ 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 ਹਾਂਜੀ, ਕੋਈ ਪ੍ਰੋਬਲਮ ਨਹੀਂ ਆਪਾਂ ਨੂੰ।
ਬਾਈ, ਆਪਣਾ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਬਾਈ 98146 38302।
ਠੀਕ ਹੈ ਬਾਈ। ਲਓ ਵੀ ਦੋਸਤੋ, ਬਾਈ ਨੇ ਫੋਨ ਨੰਬਰ ਆਪਣਾ ਦੱਸਤਾ ਤੇ ਜੇ ਪਿੰਡ ਦੀ ਗੱਲ ਕਰੀਏ ਤਾਂ ਦੋਦੇ ਦੇ ਨਾਲ ਹੀ ਬਾਈ ਦਾ ਪਿੰਡ ਆ ਦੋਦਾ ਕੌਣੀ। ਲਓ ਵੀ ਦੋਸਤੋ, ਬਾਈ ਨੇ ਵੀ ਦੱਸਿਆ ਆਪਣੇ ਘੋੜੇ ਬਾਰੇ ਤੇ ਬਾਈ ਦੀ ਬੇਟੀ ਨੇ ਵੀ ਦੱਸਿਆ। ਤੁਸੀਂ ਵੀ ਦੱਸੋ ਕਮੈਂਟ ਦੇ ਵਿੱਚ ਵੀਡੀਓ ਕਿਵੇਂ ਲੱਗੀ।